ਭਾਜੀ, ਨਾ ਕਦੀ ਮਜ਼ਾਕ ਕੀਤਾ ਵਾ, ਨਾ ਮਜ਼ਾਕ ਕਰਨਾ ਵਾ।
ਠੀਕ ਹੈ ਜੀ।
ਸਾਡੀ ਆਦਤ ਨਹੀਂ ਹੈਗੀ ਵੀ ਕੋਠਿਓਂ ਬੱਕ- ਬੱਕਰੇ ਸੁੱਟ ਦਈਏ, ਉੱਚੀ ਉੱਚੀ ਚੀਕਾਂ ਮਾਰੀਏ। ਜਿਹੜਾ ਸੱਚ ਵਾ ਉਹੀ ਕੰਮ ਕਰੀਦਾ। ਅੱਜ ਤੁਹਾਨੂੰ ਖਵਾਉਣ ਲੱਗੇ ਆ ਹਾਂਡੀ ਚਿਕਨ ਤੇ ਹਾਂਡੀ ਮਟਨ। ਇਹ ਗ੍ਰੇਵੀ ਜਿਹੜੀ ਆ ਬਿਲਕੁਲ ਵਧੀਆ ਵਾ। ਪਹਿਲੇ ਜ਼ਮਾਨੇ ਵਿੱਚ ਕੀ ਹੁੰਦਾ ਸੀ? ਪਹਿਲੇ ਥੋੜੇ ਪੁਰਾਣੇ ਸਮੇਂ ਵਿੱਚ ਲੋਕੀ ਜਿਹੜਾ ਲੱਕੜ ਦੀ ਅੱਗ ਤੇ, ਕੋਲਿਆਂ ਦੇ ਉੱਤੇ ਜਿਹੜਾ ਕਿ ਅਹ, ਘਰ ਵਿੱਚ ਸਬਜ਼ੀਆਂ ਵਗੈਰਾ ਬਣਾਉਂਦੇ ਸੀ। ਇਸ ਤਰ੍ਹਾਂ ਹੀ ਆਪਾਂ ਪ੍ਰੈਜ਼ੈਂਟ ਕੀਤਾ ਵਾ ਮਟਨ ਤੇ ਹਾਂਡੀ ਮਟਨ ਤੇ ਹਾਂਡੀ ਚਿਕਨ। ਇਹ ਬ- ਬਿਲਕੁਲ ਧੀਮੀ ਆਂਚ ਵਿੱਚ ਬਣਦਾ ਵਾ, ਸਲੋ ਸਲੋ ਬਣਦਾ ਵਾ, ਵੈਲ ਕੁਕਡ ਹੁੰਦਾ ਵਾ, ਜਿਹੜਾ ਕਿ ਸਿਹਤ ਵਾਸਤੇ ਬਹੁਤ ਵਧੀਆ ਵਾ।
ਭਾਜੀ, ਟਾਈਮ ਕਿੰਨਾ ਲੱਗ ਜਾਂਦਾ ਇਹਨੂੰ ਪ੍ਰੋਪਰ?
ਇਹ ਘੱਟੋ ਘੱਟ ਵੀ ਚਾਰ ਪੰਜ ਘੰਟੇ ਜਿਹੜਾ ਇਹਨੂੰ ਗ੍ਰੇਵੀ ਨੂੰ ਲੱਗਦਾ, ਆਰਾਮ ਨਾਲ ਰਿੱਝਦੀ ਰਹਿੰਦੀ ਹੈ ਸਾਰੀ ਦਿਹਾੜੀ ਹੌਲੀ ਹੌਲੀ। ਇਹ ਸਾਡਾ ਹਾਂਡੀ ਜਿਹੜਾ ਚਿਕਨ ਤਿਆਰ ਹੋ ਇੱਕਦਮ ਤਿਆਰ ਹੋ ਚੁੱਕਿਆ ਵਾ। ਤੇ ਹੁਣ ਇਹ ਜਿਹੜੀ ਗ੍ਰੇਵੀ ਬਰਤਨ 'ਚ ਚਲੀ ਜਾਂਦੀ ਹੈ।
ਭਾਜੀ, ਇਹਦੀ ਗ੍ਰੇਵੀ ਬਣਨ ਨੂੰ ਕਿੰਨਾ ਟਾਈਮ ਲੱਗਦਾ ਜੀ?
ਇਹ ਭਾਜੀ ਚਾਰ ਤੋਂ ਪੰਜ ਘੰਟੇ ਲੱਗਦੇ ਆ, ਕਿਉਂਕਿ ਇਹ ਧੀਮੀ ਆਂਚ ਤੇ ਬਣਦੀ ਆ ਹੌਲੀ ਹੌਲੀ।
ਟਾਈਮ ਭਾਜੀ ਕਾਫੀ ਲੱਗ ਜਾਂਦਾ ਇਹਨੂੰ।
ਕਾਫੀ ਟਾਈਮ ਲੱਗ ਜਾਂਦਾ, ਕਾਫੀ ਟਾਈਮ ਲੱਗ ਜਾਂਦਾ।
ਤੇ ਕਸਟਮਰ ਵੇਟ ਕਰ ਲੈਂਦੇ ਜੀ ਇਹਨਾਂ?
ਕਸਟਮਰ ਨੂੰ ਪਤਾ ਵਾ ਵੀ ਜਿਹੜੀ ਸਾਡੀ ਆਪਾਂ ਟਾਈਮਿੰਗ ਜਿਹੜੀ ਗਿਆਰਾਂ ਵਜੇ ਪੂਰਾ ਰੈਡੀ ਕਰ ਦਈਦਾ ਵਾ। ਗਿਆਰਾਂ ਵਜੇ ਤੋਂ ਲੈ ਕੇ ਜਿਹੜਾ ਵਾ ਰਾਤ ਦੇ ਦਸ ਵਜੇ ਤੱਕ ਕਸਟਮਰ ਜਦੋਂ ਆਏ, ਉਹਨੂੰ ਪੰਜ ਮਿੰਟ 'ਚ ਸਰਵਿਸ ਦੇ ਦਈਦੀ ਆ।
ਤੇ ਪੀਸ ਵੀ ਭਾਜੀ ਚੰਗੇ ਆ, ਤਗੜੇ ਰੱਖੇ ਜੇ ਤੁਸੀਂ ਮਹਾਰਾਜ।
ਆ ਵਧੀਆ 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 ਕੁਆਲਿਟੀ ਯੂਜ਼ ਕਰ ਰਹੇ ਆ।
ਜੀ, ਹੋ ਗਿਆ ਜੇ ਰੈਡੀ?
ਨਹੀਂ ਸਰ, ਅਜੇ ਰੈਡੀ ਨਹੀਂ ਹੋਇਆ। ਇਹਨੂੰ ਅਸਾਂ ਪ੍ਰੈਜ਼ੈਂਟ ਕਰਨਾ ਵਾ ਤਵੇ ਦੇ ਉੱਤੇ। ਤਵੇ ਦੇ- ਤਵੇ ਦੇ ਉੱਤੇ ਬਣੇਗਾ, ਫਿਰ ਤੁਹਾਨੂੰ ਪ੍ਰੈਜ਼ੈਂਟ ਕਰਾਂਗੇ।
ਅੱਛਾ ਜੀ। ਤੇ ਤੜਕਾ ਤੁੜਕਾ ਲਾਉਣਾ ਭਾਜੀ ਇਹਦੇ?
ਹਾਂਜੀ ਬ੍ਰਦਰ, ਇਹ ਦੇਸੀ ਘਿਓ ਦਾ ਤੜਕਾ ਲੱਗਣਾ ਇਹਨੂੰ ਹਲੇ।
ਮਹਾਰਾਜ, ਦੇਸੀ ਘਿਓ ਵਰਤਦੇ ਜੇ?
ਬਿਲਕੁਲ ਸਰ। ਬਿਲਕੁਲ।
ਭਾਜੀ, ਪੱਕਾ ਵਰਤਣਾ ਪੈਣਾ ਹੈ ਨਾ, ਵੀਡੀਓ 'ਚ ਨਾ ਕਹੀ ਜਾਇਓ।
ਭਾਜੀ, ਨਾ ਕਦੀ ਮਜ਼ਾਕ ਕੀਤਾ ਵਾ, ਨਾ ਮਜ਼ਾਕ ਕਰਨਾ ਵਾ।
ਠੀਕ ਹੈ ਜੀ।
ਸਾਡੀ ਆਦਤ ਨਹੀਂ ਹੈਗੀ ਵੀ ਕੋਠੇ ਬੱਕਰੇ ਸੁੱਟ ਦਈਏ, ਉੱਚੀ ਉੱਚੀ ਚੀਕਾਂ ਮਾਰੀਏ। ਜਿਹੜਾ ਸੱਚ ਵਾ ਉਹੀ ਕੰਮ ਕਰੀਦਾ।
ਇਹ ਕਿਹੜਾ ਵੀ ਭਾਜੀ ਆਪਣਾ ਦੇਸੀ ਘਿਓ?
ਇਹ ਭਾਈ ਅਮੂਲ ਦਾ ਦੇਸੀ ਘਿਓ ਆ।
ਲੱਗੇ ਜੇ ਤੜਕਾ ਲਾਉਣ ਇਹਨੂੰ ਹੁਣ?
ਹਾਂਜੀ ਬ੍ਰਦਰ।
ਓਕੇ, ਇਹ ਕੀ ਕੀ ਐਡ ਕੀਤਾ ਜੀ ਵਿੱਚ?
ਕੁਛ ਨਹੀਂ, ਪਿਆਜ਼ ਟਮਾਟਰ ਆ ਬਸ, that's it.
ਤੇ ਭਾਜੀ, ਤੁਹਾਨੂੰ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਹੈ?
ਕੰਮ ਕਰਦੇ ਮੈਨੂੰ ਵੱਧ ਤੋਂ ਵੱਧ ਤਿੰਨ ਮੰਥਸ ਹੋਏ ਆ ਬਸ।
ਤਿੰਨ ਮੰਥ। ਪਹਿਲੇ ਕੀ ਕਰਦੇ ਸੀ ਭਾਜੀ?
ਪਹਿਲੇ ਮੈਂ ਕੰਪਿਊਟਰ ਦਾ ਕੰਮ ਕੀਤਾ ਕਰਦਾ ਸੀ, ਗੁਪਤਾ ਸਾਈਬਰ ਵਰਲਡ ਮੇਰਾ ਕੰਪਿਊਟਰ ਦਾ ਕੰਮ ਸੀ। ਕੁਝ ਕਾਰਨਾਂ ਕਰਕੇ ਮੈਂ ਜਿਹੜਾ ਉਹ ਕੰਮ ਬੰਦ ਕਰ ਦਿੱਤਾ ਤੇ ਫਿਰ ਮੈਂ ਹੁਣ ਪ੍ਰੋਫੈਸ਼ਨਲੀ, ਮੇਰਾ ਸ਼ੌਂਕ ਬੜਾ ਸੀ ਕੁਕਿੰਗ ਦਾ ਤੇ ਇਸ ਕਰਕੇ ਫਿਰ ਮੈਂ ਇਹ ਕੰਮ ਕਰਨਾ ਸ਼ੁਰੂ।
ਜੀ। ਜੀ।
ਇਹ ਤੁਹਾਡਾ ਤਵਾ ਚਿਕਨ ਆ ਗਿਆ ਤਵੇ ਦੇ ਉੱਤੇ।
ਤੇ ਮਹਾਰਾਜ, ਪੂਰੀਆਂ ਬਾਂਗਾਂ ਦੇਣ ਡਿਆ ਕੁੱਕੜ ਜੀ।
ਇਹ ਬਾਂਗਾ ਦੇਗਾ ਵੀ ਤੇ ਬਾਂਗਾ ਮਰਾਏਗਾ ਵੀ।
ਉਹਦੇ ਮਹਾਰਾਜ, ਰੰਗਤ ਚੈੱਕ ਕਰੋ ਤੇ ਲਾਗੇ ਜੇ ਦੇਸੀ ਘਿਓ ਦਾ ਤੜਕਾ।
ਇੱਕ ਸਭ ਤੋਂ ਵੱਡੀ ਗੱਲ ਜਿਹੜੀ ਆ, ਮੈਂ ਦੇਗੀ ਮਿਰਚ ਯੂਜ਼ ਨਹੀਂ ਕਰਦਾ ਹੈਗਾ। ਇਹ ਜਿਹੜਾ ਕਲਰ ਹੈ, ਓਰੀਜਨਲ ਕਲਰ। ਲਓ ਜੀ, ਇਹ ਹੁਣ ਪਟਾਰਾ ਹੋ ਗਿਆ ਜੇ ਬੰਦ ਤੇ ਲੱਗਣੇ ਦੋ ਤਿੰਨ ਮਿੰਟ, ਦੋ ਤਿੰਨ ਮਿੰਟ ਬਾਅਦ ਇਹ ਖੁੱਲ ਜਾਏਗਾ। ਨਾਲ ਜੀ ਹੋਮਮੇਡ ਚਪਾਤੀ ਮਿਲਦੀ, ਜਿਸ ਤਰ੍ਹਾਂ ਘਰ ਵਿੱਚ ਮਿਲਦੀ ਹੈ। ਇਹ ਮੇਰੀ ਹਾਫ ਦੀ ਕੁਆਂਟੀਟੀ ਆ। ਲੋਕੀ ਫੁੱਲ ਵੀ ਜਿਹੜਾ ਵਾ, ਲੋਕੀ ਫੁੱਲ ਦਿੰਦੇ ਆ ਇੰਨਾ, ਪਰ ਮੇਰਾ ਹਾਫ ਵੀ ਫੁੱਲ ਵਰਗਿਆ ਵਰਗਾ।
ਗੱਡੀ ਭਾਜੀ ਕਾਫੀ ਉਦਾਂ ਹਨਾ?
ਹਾਂਜੀ ਸਰ, ਬਿਲਕੁਲ। ਇਹ ਆਪਣਾ ਚਿਕਨ ਜਿਹੜਾ ਵਾ, ਹਾਂਡੀ ਚਿਕਨ ਜਿਹੜਾ ਰੈਡੀ ਹੋ ਗਿਆ, ਹਾਂਡੀ ਤਵਾ ਚਿਕਨ, ਇਹ ਹੁਣ ਜਾ ਰਿਹਾ ਵਾ ਹੌਟ ਕੇਸ ਵਿੱਚ।
ਲਓ ਭਾਜੀ ਨੇ ਚਿਕਨ ਤਿਆਰ ਕਰ ਦਿੱਤਾ ਜੇ ਤੇ ਮਹਾਰਾਜ ਪੀਸ ਚੈੱਕ ਕਰੋ ਤੇ ਰੰਗਤ ਚੈੱਕ ਕਰੋ ਚਿਕਨ ਦੀ।
ਲਓ ਜੀ, ਲੈਗ ਪੀਸ।
ਤੇ ਆ ਆ ਗਿਆ ਜੇ ਲੈਗ ਪੀਸ ਮਹਾਰਾਜ, ਤੇ ਬਹੁਤ ਵਧੀਆ ਭਾਜੀ ਨੇ ਕੁੱਕ ਕੀਤਾ ਜੇ।
ਲੈਗ ਪੀਸ ਬੜਾ ਤਗੜਾ ਜੀ।
ਭਾਜੀ, ਰੇਟ ਕਿੰਨਾ ਜੀ ਇਹਦਾ ਜੀ?
ਰੇਟ ਸਰ ਤਿੰਨ ਸੌ ਪੰਜਾਹ ਰੁਪਏ।
ਤੇ ਫੁੱਲ ਦਾ ਜੀ?
ਫੁੱਲ ਦਾ ਸੱਤ ਸੌ।
ਤੇ ਭਾਜੀ, ਉਹ ਲੋਕੇਸ਼ਨ ਦੱਸੋ ਜੇ ਕਿਸੇ ਨੇ ਇੱਥੇ ਤੁਹਾਡੇ ਕੋਲ ਆਉਣਾ ਹੋਵੇ ਤੇ।
ਲੋਕੇਸ਼ਨ ਹੈਗੀ ਹੈ ਜੀ ਪੰਚਾਇਤ ਭਵਨ ਚੌਂਕ, ਗੁਰਦਾਸਪੁਰ।
ਤੇ ਭਾਜੀ, ਕੋਈ ਆਪਣਾ ਫੋਨ ਨੰਬਰ ਦੇ ਦਿਓ ਜੇ ਲੋਕੇਸ਼ਨ ਦਾ ਨਾਮ ਪਤਾ ਲੱਗੇ।
ਨੌਂ ਪੰਜ ਜ਼ੀਰੋ ਇੱਕ ਸੱਤ ਪੰਜ ਛੇ ਪੰਜ ਪੰਜ ਪੰਜ।
ਠੀਕ ਹੈ ਜੀ।
ਸਾਰਿਆਂ ਨੂੰ ਮੋਸਟ welcome.